ਹਾਂਜੀ, ਆ ਜਿਹੜਾ ਤੁਸੀਂ ਜਿਹੜਾ ਨਕਸ਼ਾ ਦੇਖ ਰਹੇ ਹੋ ਨਾ, ਇਹ ਸਿੰਧ ਦਰਿਆ ਦਾ ਨਕਸ਼ਾ ਹੈ ਅਤੇ ਇਹ ਦਰਿਆ ਪੂਰੇ ਖਿੱਤੇ ਦੀ ਲਾਈਫ ਲਾਈਨ ਹੈ। ਅਤੇ ਇਹ ਦਰਿਆ ਵੈਸੇ ਪੱਛਮੀ Tibet 'ਚ ਕੈਲਾਸ਼ ਪਰਬਤ ਦੇ ਉੱਤਰੀ ਹਿੱਸੇ ਤੋਂ ਇਹ ਜਨਮ ਲੈਂਦਾ ਹੈ ਅਤੇ ਉੱਥੋਂ ਇਹ ਲੇਹ ਲਦਾਖ 'ਚ ਦਾਖਲ ਹੁੰਦਾ ਹੋਇਆ ਕਸ਼ਮੀਰ ਘਾਟੀ ਜਾਂਦਾ ਹੈ। ਕਸ਼ਮੀਰ ਘਾਟੀ ਤੋਂ ਬਾਅਦ ਇਹ ਨੰਗਾ ਪਰਬਤ, ਉਸ ਦੇ ਕੋਲੋਂ ਖੱਬੇ ਪਾਸੇ ਨੂੰ ਤਿੱਖੀ ਟਰਨ ਲੈਂਦਾ ਹੈ ਅਤੇ ਫਿਰ ਅਫਗਾਨਿਸਤਾਨ ਦੀਆਂ ਪਹਾੜੀਆਂ 'ਚੋਂ ਜਿਹੜੀ ਸਹਾਇਕ ਨਦੀਆਂ ਇਹਦੀਆਂ, ਉਹਨਾਂ ਦਾ ਪਾਣੀ ਲੈਂਦਾ ਹੋਇਆ ਇਹ Punjab 'ਚ ਦਾਖਲ ਹੁੰਦਾ ਹੈ। Punjab 'ਚ ਇਹੋ ਜਿਹੜੇ Punjab ਦੇ ਪੰਜੇ ਦਰਿਆ ਹੈ, ਪੰਜਾਂ ਦਰਿਆਵਾਂ ਦਾ ਇਹੋ ਪਾਣੀ ਇਸ ਦੇ ਵਿੱਚ ਸ਼ਾਮਲ ਹੁੰਦਾ ਹੈ। ਫਿਰ ਇਹੋ Sindh ਸੂਬੇ 'ਚ ਦਾਖਲ ਹੁੰਦਾ ਹੋਇਆ ਅਰਬ ਸਾਗਰ ਦੇ ਵਿੱਚ ਸਮਾ ਜਾਂਦਾ ਹੈ। ਇਹੀ ਅੱਜ ਦੀ ਵੀਡੀਓ ਹੈ ਅਤੇ ਮੇਰਾ ਨਾਮ ਹੈਗਾ Babbu Panesar ਅਤੇ ਮੇਰੇ ਚੈਨਲ ਦਾ ਨਾਮ ਹੈਗਾ ਪਨੇਸਰ। ਅਤੇ ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਜੇ ਮੇਰਾ ਚੈਨਲ ਵੀ ਤੁਹਾਨੂੰ ਵਧੀਆ ਲੱਗਦਾ ਹੈ ਤਾਂ ਫੋਲੋ, ਸਬਸਕ੍ਰਾਈਬ, ਜੋ ਕੁਛ ਵੀ ਲਾਈਕ ਕਰ ਸਕਦੇ ਕਰਿਓ। ਅਤੇ ਵੀਡੀਓ ਅੱਜ ਦੀ ਅਸੀਂ ਸਟਾਰਟ ਕਰਦੇ ਹਾਂ। ਇਸ ਦਰਿਆ ਦਾ ਨਾ ਇਤਿਹਾਸਕ ਮਹੱਤਵ ਵੀ ਹੈ ਬਹੁਤ। ਇਹ ਇਸ ਦੁਆਲੇ ਕਾਫੀ ਸੱਭਿਅਤਾਵਾਂ ਪਣਪੀਆਂ ਹੈ। ਉਦਾਹਰਨ ਦੇ ਤੌਰ 'ਤੇ ਸਿੰਧੂ ਘਾਟੀ ਦੀ ਸੱਭਿਅਤਾ ਸਭ ਤੋਂ ਪੁਰਾਣੀ ਸ਼ਹਿਰੀ ਸੱਭਿਅਤਾ ਜਿਹਨੂੰ ਕਹਿੰਦੇ ਆ, ਪੰਜ ਹਜ਼ਾਰ ਸਾਲ ਪਹਿਲਾਂ ਇਹੋ ਸੱਭਿਅਤਾ ਸ਼ੁਰੂ ਹੋਈ ਸੀ ਅਤੇ ਉਹਨੀ ਇਸ ਦਰਿਆ ਦੇ ਆਲੇ ਦੁਆਲੇ ਆਪਣੇ ਸ਼ਹਿਰ ਵਸਾਏ ਸੀ। ਬਹੁਤ ਵਧੀਆ ਸੱਭਿਅਤਾ ਸੀ, ਸ਼ਹਿਰੀ ਅਰਬਨ ਸਿਵਲਾਈਜੇਸ਼ਨ ਪਹਿਲੀ ਸੀਗੀ ਦੁਨੀਆ ਦੀ। ਉੱਦਾਂ ਚਾਰ ਸੱਭਿਅਤਾਵਾਂ ਹੋਈਆਂ ਦੁਨੀਆ ਦੇ ਵਿੱਚ ਜਿਹੜੀਆਂ ਸਭ ਤੋਂ ਪੁਰਾਣੀਆਂ ਹੈ। ਇੱਕ ਤਾਂ ਹੈਗੀ ਮੈਸੋਪੋਟਾਮੀਆ ਦੀ ਸੱਭਿਅਤਾ, ਉਹ ਜਿਹੜਾ ਇਰਾਕ 'ਚ ਹੋਈ ਹੈ। ਇਰਾਕ 'ਚ ਜਿਹੜੇ ਦਜਲਾ ਫਰਾਤ ਦੋ ਦਰਿਆ ਹੈ ਉਹਨਾਂ ਦੇ ਦੁਆਬੇ 'ਚ ਹੋਈ ਹੈ, ਉਹਦੇ ਮਤਲਬ ਉਹਨਾਂ ਦੇ ਵਿਚਾਲੇ। ਅਤੇ ਦੂਜੀ ਹੋਈ ਮਿਸਰ ਦੀ, ਮਿਸਰ ਦੀ ਹੈਗੀ ਆ ਜਿਹੜੀ ਨੀਲ ਨਦੀ ਹੈ ਮਿਸਰ ਦੀ, ਉਹ ਉਹਦੇ ਦੁਆਲੇ ਹੋਈ ਹੈ ਮਿਸਰ ਦੀ ਸੱਭਿਅਤਾ। ਅਤੇ ਤੀਜੀ ਹੋਈ ਹੈਗੀ ਇੱਕ ਚੀਨ ਦੀ, ਚੀਨ ਦੀ ਸੱਭਿਅਤਾ, ਚੀਨ ਦਾ ਜਿਹੜਾ ਜੈਲੋ ਰਿਵਰ ਹੈ ਉਹ ਉਹਦੇ ਆਲੇ ਦੁਆਲੇ ਹੋਈ ਹੈ। ਮਤਲਬ ਦਰਿਆ ਦਾ ਰੋਲ ਜ਼ਰੂਰ ਰਿਹਾ ਕਿ ਹਰੇਕ ਸੱਭਿਅਤਾ 'ਚ। ਇਸੇ ਤਰ੍ਹਾਂ ਜਿਹੜੀ ਸਿੰਧੂ ਘਾਟੀ ਦੀ ਸੱਭਿਅਤਾ ਹੈ, ਇਹ ਵੀ ਸਭ ਤੋਂ ਪੁਰਾਣੀਆਂ ਸੱਭਿਅਤਾ 'ਚ ਆਉਂਦੀ ਹੈ। ਉਹ ਵੀ ਮਤਲਬ Sindh ਨਦੀ ਤੋਂ ਹੀ ਉਸਦਾ ਨਾਮ ਪਿਆ ਹੈ। Hindu ਧਰਮ 'ਚ ਵੀ ਨਾ ਇਹ ਦਰਿਆ ਕਾਫੀ ਪੂਜਨੀਕ ਹੈ। ਤਾਂ ਗੰਗਾ ਨਦੀ ਤਾਂ ਹੈ, ਪਰ ਇਹ ਵੀ ਦਰਿਆ ਪੂਜਨੀਕ ਹੈ। ਇਹੋ ਜੂਨ ਮਹੀਨੇ 'ਚ ਗੁਰੂ ਪੂਰਨਿਮਾ ਵਾਲੇ ਦਿਨ ਸਿੰਧੂ ਦਰਸ਼ਨ ਤਿਉਹਾਰ ਮਨਾਇਆ ਜਾਂਦਾ ਆ ਲੇਹ ਲਦਾਖ 'ਚ, ਅਤੇ ਇਹ ਵੀ ਪੁਰਾਣੇ ਸਮੇਂ ਤੋਂ ਹੀ ਮਨਾਇਆ ਜਾਂਦਾ ਹੈ। ਅਤੇ ਹੁਣ ਤਾਂ ਚਲੋ ਕਿਉਂਕਿ ਸਿੰਧ ਨਦੀ ਦੇ ਦੁਆਲੇ ਜਿਹੜੇ Hindu ਰਹਿੰਦੇ ਸੀ ਉਹ ਤਾਂ ਮਾਈਗ੍ਰੇਟ ਕਰ ਗਏ ਉੱਨੀ ਸੌ ਸੰਤਾਲੀ ਦੇ ਵਿੱਚ, ਨਹੀਂ ਤਾਂ ਇਸ ਦੇ ਦੁਆਲੇ ਕਾਫੀ ਕੁਛ ਧਾਰਮਿਕ ਮੇਲੇ ਵਗੈਰਾ ਹੁੰਦੇ ਸੀ। ਹੁਣ ਆਉਂਦੇ ਹਾਂ ਵੀ ਜਿਹੜਾ ਸ਼ਬਦ ਸਿੰਧੂ ਹੈ ਉਹ ਉਹਦੀ ਉਤਪਤੀ ਕਿੱਦਾਂ ਹੋਈ, ਕਿੱਥੋਂ ਆਇਆ। ਵੈਸੇ ਸੰਸਕ੍ਰਿਤ ਦਾ ਸ਼ਬਦ ਹੈ ਸਿੰਧੂ, ਅਤੇ ਸਿੰਧੂ ਦਾ ਮਤਲਬ ਹੁੰਦਾ ਦਰਿਆ, ਪਾਣੀ ਜਾਂ ਸਮੁੰਦਰ, ਅਤੇ ਇਸ ਤੋਂ ਹੀ ਮਤਲਬ ਇਸ ਦਰਿਆ ਦਾ ਨਾਮ ਪਿਆ ਹੈ। ਇਸ ਦਰਿਆ ਦਾ ਨਾ ਜ਼ਿਕਰ ਰਿਗਵੇਦ 'ਚ ਵੀ ਆਉਂਦਾ ਹੈ। ਰਿਗਵੇਦ ਉਹ ਗ੍ਰੰਥ ਹੈ ਜਿਹੜਾ ਦੁਨੀਆ ਦਾ ਪਹਿਲਾ ਗ੍ਰੰਥ ਹੈ ਰਿਗਵੇਦ, ਜੋ Punjab ਦੀ ਧਰਤੀ 'ਤੇ ਰਚਿਆ ਗਿਆ ਸੀ। ਰਿਗਵੇਦ 'ਚ ਇਸ ਖਿੱਤੇ ਨੂੰ ਇਸ ਦਰਿਆ ਕਰਕੇ Sapatsindu ਕਿਹਾ ਗਿਆ ਸੀ, ਮਤਲਬ ਸੱਤ ਦਰਿਆ। ਅਤੇ ਇਸੇ ਤਰ੍ਹਾਂ ਜਿਹੜਾ ਈਰਾਨ 'ਚ ਗ੍ਰੰਥ ਹੈ, ਇੱਕ ਲਿਖਤਾਂ ਹੈ ਅਵੈਸਤਾ, ਇੱਕ ਜ਼ੋਰਾਸਟਰੀਅਨ ਧਰਮ ਦੀਆਂ ਨਾ ਪ੍ਰਾਚੀਨ ਜਿਹੜੀ ਪੁਰਾਣੀ ਫਾਰਸੀ ਹੈ ਉਹਦੇ 'ਚ ਲਿਖੀਆਂ ਲਿਖਤਾਂ ਜਿਹਨਾਂ ਨੂੰ ਅਵੈਸਤਾ ਕਹਿੰਦੇ ਆ। ਉਹ ਜ਼ੋਰਾਸਟਰੀਅਨ ਧਰਮ ਉਹੀ ਹੈ ਜਿਹੜਾ ਪਾਰਸੀ ਧਰਮ ਹੈ, ਇਸਲਾਮ ਤੋਂ ਪਹਿਲਾਂ ਸੀਗਾ। ਉਹਦੇ ਵਿੱਚ ਵੀ ਇਸ ਖਿੱਤੇ ਨੂੰ ਕਿਹਾ ਗਿਆ ਸੀ Hefthindu. ਹੁਣ ਇੱਥੇ ਸੱਸੇ ਔਰ ਹਾਹੇ ਦਾ ਫਰਕ ਹੈ, ਕਿਉਂਕਿ ਕਿਹਾ ਗਿਆ ਵੀ ਜਿਹੜੇ ਇਰਾਨੀ ਹੈ ਉਹ ਸੱਸਾ ਨਹੀਂ ਸੀ ਬੋਲਦੇ, ਉਹ ਹਾਹਾ ਬੋਲਦੇ ਸੀਗੇ। ਅਤੇ ਇੱਦਾਂ ਹੀ ਜਿਹੜੇ ਗ੍ਰੀਕੀ ਹੈ, ਗ੍ਰੀਕੀਆਂ ਨੇ ਇਹਨੂੰ ਇਸ ਦਰਿਆ ਨੂੰ ਇੰਦੂਸ ਕਿਹਾ ਹੈ, ਉਹਨੇ ਹੋਰ ਮੂਹਰੇ ਚੇਂਜ ਕਰਤਾ। ਬਾਅਦ ਵਿੱਚ ਇਹੋ ਜਦ ਯੂਰਪ 'ਚ ਫੈਲਿਆ ਤਾਂ ਇਹਦਾ ਨਾਮ india ਹੋ ਗਿਆ, ਦੇਸ਼ ਦਾ ਨਾਮ। ਉਹ ਹੁਣ ਗੱਲ ਦੇਖਣ ਵਾਲੀ ਹੈ ਵੀ ਇਸ ਦਰਿਆ ਤੋਂ ਹੀ ਸਾਡੇ ਦੇਸ਼ ਦਾ ਨਾਂ ਪਿਆ, ਚਾਹੇ india ਕਹਿੰਦੇ ਆ ਜਾਂ ਜਿਹੜੇ ਈਰਾਨ ਵਾਲੀ ਸਾਈਡ 'ਤੇ ਜਿੰਨੇ ਵੀ ਦੇਸ਼ ਆ ਉਹ ਹਿੰਦੁਸਤਾਨ ਕਹਿੰਦੇ ਆ ਜਾਂ Hind ਕਹਿੰਦੇ ਆ। ਜਿਹੜੀ ਪੁਰਾਣੀ ਫਾਰਸੀ ਹੈ ਨਾ, ਉਹ ਸੰਸਕ੍ਰਿਤ ਦੀ ਸਮਕਾਲੀ ਹੈ, ਥੋੜ੍ਹਾ ਬਹੁਤਾ ਫਰਕ ਹੈ। ਉਹਨਾਂ ਦਿਨਾਂ 'ਚ ਵੀ ਉਹਨੇ ਵੀ ਕੁਛ ਨਾ ਕੁਛ ਆਪਣੀਆਂ ਲਿਖਤਾਂ ਲਿਖੀਆਂ ਸੀਆਂ। ਇੱਧਰ ਤਾਂ ਚਲੋ ਫ ਸੰਸਕ੍ਰਿਤ 'ਚ ਲਿਖਿਆ ਸੀ, ਅਤੇ ਉਹਨਾਂ ਤੋਂ ਹੀ ਪਤਾ ਲੱਗਦਾ ਆ। ਆਪਾਂ ਨਾ ਥੋੜ੍ਹਾ ਜਿਹਾ ਇੱਕ ਟੈਸਟ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ ਵੀ ਉੱਥੇ ਜਿਹੜੀ ਪੁਰਾਣੀ ਜਾਂ ਹੁਣ ਦੀ ਫਾਰਸੀ ਹੈ ਉਹਦੇ 'ਚ ਜਿਹੜੀ ਗਿਣਤੀ ਹੈ ਉਹਨੂੰ ਕਿੱਦਾਂ ਬੋਲਿਆ ਜਾਂਦਾ ਅਤੇ ਇੱਥੇ ਕਿੱਦਾਂ ਬੋਲਿਆ, ਸੰਸਕ੍ਰਿਤ 'ਚ ਕਿੱਦਾਂ, ਪੰਜਾਬੀ 'ਚ ਕਿੱਦਾਂ, ਹਿੰਦੀ 'ਚ ਕਿੱਦਾਂ ਹੈ। ਇਹਨੂੰ ਮੈਂ ਨਾ ਇੱਕ ਕੱਢਿਆ ਹੈ, ਉਹ ਮਿਲਾ ਕੇ ਦੇਖਦੇ ਹਾਂ ਵੀ ਵਾਕਈ ਇਹ ਗੱਲ ਸਹੀ ਸੀਗੀ, ਸਪਤ ਨੂੰ ਹਪਤ ਕਹਿੰਦੇ ਸੀਗੇ, ਫਿਰ ਸੱਸੇ ਨੂੰ ਹਾਹਾ ਬੋਲਦੇ ਸੀਗੇ। ਇਹ ਇੱਕ ਤੋਂ ਨਾ ਦਸ ਤੱਕ ਦੀ ਗਿਣਤੀ ਹੈ, ਤੁਹਾਡੀ ਸਕਰੀਨ 'ਤੇ ਹੁਣੇ ਫੋਟੋ ਆ ਜਾਏਗੀ।
ਇਹਦੇ 'ਚ ਫਾਰਸੀ ਜਿਹੜੀ ਪਹਿਲਾਂ ਆਉਂਦੀ ਹੈ, ਜਿੱਥੇ ਲਿਖਿਆ ਯੈਕ, ਫਾਰਸੀ 'ਚ ਇੱਕ ਨੂੰ ਯੈਕ ਕਹਿੰਦੇ ਆ, ਪੰਜਾਬੀ 'ਚ ਇੱਕ ਕਹਿੰਦੇ ਆ, ਫਾ ਆਪਣੇ ਸੰਸਕ੍ਰਿਤ 'ਚ ਏਕ ਜਾਂ ਏਕਮ, ਅਤੇ ਹਿੰਦੀ 'ਚ ਤਾਂ ਏਕ ਕਹਿੰਦੇ ਹੀ ਆ। ਅਤੇ ਬਾਕੀ ਤੁਸੀਂ ਦੇਖ ਲਿਓ, ਪੜ੍ਹ ਲਿਓ, ਇਹੋ ਦੋ ਨੂੰ ਉਹ ਵੀ ਦੋ ਹੀ ਕਹਿੰਦੇ ਆ। ਆਪਾਂ ਜਾਣਦੇ ਹਾਂ ਜਿਹੜੇ ਮੇਨ ਚੀਜ਼ ਵੀ ਸੱਤ 'ਤੇ, ਮਤਲਬ Sapatsindu 'ਤੇ, ਅਤੇ ਫਾਰਸੀ ਵਿੱਚ ਹਫ ਹੈਫਤ ਕਹਿੰਦੇ ਆ, ਹੈਫਤ ਹੈਫਤ ਜਿੱਦਾਂ ਆਪਣੀ ਸੰਸਕ੍ਰਿਤ 'ਚ ਕਹਿੰਦੇ ਸਪਤ। ਜਿੱਦਾਂ ਹੁਣ ਸੰਸਕ੍ਰਿਤ ਦਾ ਸਪਤ ਥੋੜ੍ਹਾ ਵਿਗੜ ਕੇ ਅਸੀਂ ਸੱਤ ਬਣਾਤਾ ਜਾਂ ਸਾਤ ਬਣਾਤਾ, ਇੱਦਾਂ ਹੀ ਪੁਰਾਣਾ ਹਪ ਹੈਪਤ ਹੈਪਤ ਉਹ ਹਫਤ ਬਣ ਗਿਆ। ਇੱਦਾਂ ਬਾਕੀ ਗਿਣਤੀ ਉਹ ਲਿਖੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਕੋਈ ਬਹੁਤਾ ਫਰਕ ਨਹੀਂ ਫਾਰਸੀ ਅਤੇ ਨਾ ਜਿਹੜੀ ਸਾਡੇ ਦੇਸ਼ ਦੀਆਂ ਭਾਸ਼ਾਵਾਂ ਆ, ਇਹਨਾਂ ਦਾ ਪੁਰਾਣਾ ਕਾਫੀ ਲਿੰਕ ਰਿਹਾ ਹੈ ਇਹਨਾਂ 'ਚ। ਹੁਣ ਆਪਾਂ ਇੱਕ ਹੋਰ ਉਦਾਹਰਨ ਲੈ ਲੈਂਦੇ ਹਾਂ। ਆਪਾਂ ਹਿੰਦੀ 'ਚ ਕਹਿੰਦੇ ਨਾ, ਜਾਂ ਆਪਣੀ ਸਾਡੀ ਭਾਸ਼ਾ 'ਚ ਸਪਤਾਹ ਕਹਿੰਦੇ ਆ ਸ ਵੀਕ ਨੂੰ, ਸੱਤਾਂ ਦਿਨਾਂ ਦੇ ਵੀਕ ਨੂੰ ਸਪਤਾਹ ਕਹਿੰਦੇ ਆ। ਪਰ ਫਾਰਸੀ 'ਚ ਪਤਾ ਕੀ ਕਹਿੰਦੇ ਆ? ਉੱਥੇ ਕਹਿੰਦੇ ਹਫਤੇ, ਹਫਤੇ।
هفته، هفته.
ਅਸੀਂ ਹਫਤਾ ਵੀ ਕਹਿੰਦੇ ਹਾਂ ਇੱਥੇ ਨਹੀਂ, ਸਪਤਾਹ, ਸਪਤਾਹ ਦਾ ਮਤਲਬ ਹੀ ਸਪਤ ਤੋਂ ਹੋਇਆ, ਹਫਤੇ ਦਾ ਮਤਲਬ ਹਫਤ ਤੋਂ ਹੋਇਆ। ਸੋ ਇਹੋ ਮੇਰੇ ਹਿਸਾਬ ਨਾਲ ਤਾਂ ਠੀਕ ਕਿਹਾ ਗਿਆ ਵੀ Sapatsindu ਨੂੰ Hafthindu ਕਹਿੰਦੇ ਸੀਗੇ। ਅਤੇ ਜਿੱਦਾਂ ਹੁਣ ਬੋਲੀ ਦੇ ਹਿਸਾਬ ਨਾਲ ਚੇਂਜ ਹੋ ਜਾਂਦੀ ਨਾ, ਉੱਧਰਲੀ ਬੋਲੀ ਇੱਧਰ, ਇੱਥੇ ਯੈਕ ਕਹਿੰਦੇ, ਉੱਥੇ ਇੱਕ, ਇੱਧਰ ਇੱਕ ਹੋ ਗਿਆ, ਉੱਧਰ ਯੈਕ ਕਹਿੰਦੇ ਸੀਗੇ, ਅਤੇ ਇੱਦਾਂ ਹੈ। ਅਤੇ ਇੱਕ ਨਾ ਇਹਦੇ 'ਚ ਤੁਸੀਂ ਦੇਖਿਆ ਹੋਣਾ, ਹੁਣ ਸਪਤ ਦੇ ਵਿੱਚ ਸੱਤ ਤਾਂ ਦਰਿਆ ਹੈ ਨਹੀਂ ਇੱਥੇ, ਪੰਜ Punjab ਵਾਲੇ ਆ ਅਤੇ ਇੱਕ Sindh ਹੋ ਗਿਆ, ਛੇ ਹੋ ਗਿਆ। ਇੱਕ ਦਰਿਆ ਹੋਰ ਹੈ, ਮੈਂ ਤੁਹਾਨੂੰ ਨਕਸ਼ਾ ਦਿਖਾਲਦਾ ਹਾਂ। ਇਹੋ ਜਿਹੜਾ ਨਾ ਦਰਿਆ ਕਹਿੰਦੇ ਆ ਵੀ ਘੱਗਰ ਦਰਿਆ ਜਿਹੜਾ ਹੈ, ਇਹ ਜਾ ਕੇ ਸ਼ਾਮਲ ਹੁੰਦਾ ਸੀਗਾ ਪਹਿਲਾਂ Sindh ਦਰਿਆ ਦੇ ਨਾਲ, ਅਤੇ ਇਹ ਲੁਪਤ ਹੋ ਗਿਆ ਸੀ। ਇਹਦਾ ਨਾਮ ਸਰਸਵਤੀ ਸੀਗਾ। ਇਹੋ ਵੈਸੇ ਖੋਜ ਚੱਲ ਰਹੀ ਹੈ ਇਹਦੇ ਬਾਰੇ, ਮੈਂ ਪੁਖਤਾ ਤੌਰ 'ਤੇ ਨਹੀਂ ਕਹਿ ਸਕਦਾ, ਪਰ ਫਿਰ ਵੀ ਤੁਹਾਨੂੰ ਪਤਾ ਰਿਸਰਚ ਚੱਲਦੀ ਰਹਿੰਦੀ ਹੈ, ਉਹਦੇ ਹਿਸਾਬ ਨਾਲ ਫਿਰ ਜੋ ਕੁਛ ਮੈਂ ਆਹ ਨਕਸ਼ੇ 'ਚ ਦਿਖਿਆ ਹੈ ਮੈਨੂੰ, ਮੈਂ ਉਹਦੇ ਹਿਸਾਬ ਨਾਲ ਦੱਸਿਆ ਵੀ ਇੱਦਾਂ ਹੋ ਸਕਦਾ ਹੈ ਵੀ ਉਹ ਸਰਸਵਤੀ ਨਦੀ ਹੋਏਗੀ, ਕਿਉਂਕਿ ਸਰਸਵਤੀ ਨਦੀ ਦਾ ਜ਼ਿਕਰ ਬਹੁਤ ਵਾਰ ਆਇਆ ਹੈ ਰਿਗਵੇਦ ਵਿੱਚ ਵੀ। ਇਹ ਇੱਕ ਹੋਰ ਦਰਿਆ ਨਾ ਇੱਕ ਬਾਉਂਡਰੀ ਦੇ ਤੌਰ 'ਤੇ ਵੀ ਸੀਗਾ ਦੇਸ਼ ਦੀ। ਇੱਧਰਲੇ ਪਾਸੇ ਜਿਹੜਾ ਦੇਸ਼ ਹੈ ਉਹਨਾਂ ਦੀ ਭਾਸ਼ਾ ਅਤੇ ਦੂਜੇ ਪਾਸੇ ਦੇ ਲੋਕਾਂ ਦੀ ਜਿਹੜੀ ਬੋਲੀ ਹੈ ਉਹ 'ਚ ਫਰਕ ਹੈ। ਉਹ ਸਾਰੀਆਂ ਇਰਾਨੀਅਨ ਬੋਲੀਆਂ ਹੈ, ਇੱਧਰਲੀਆਂ ਆਰੀਅਨ ਬੋਲੀਆਂ ਸੀਗੀਆਂ। ਸੋ ਇਹੋ ਮੇਰੀ ਵੀਡੀਓ ਸੀਗੀ, ਅਤੇ ਮੇਰੀ ਵੀਡੀਓ ਇੱਕ ਹੋਰ ਆਉਣੀ ਹੈ, ਉਹ ਵੀ Sindh ਨਦੀ 'ਤੇ ਹੀ ਹੈ। ਮੈਂ ਪਹਿਲਾਂ ਵੀ ਦੱਸਿਆ ਸੀਗਾ, ਲਾਈਵ ਹੋਇਆ ਸੀ ਇੱਕ ਦਿਨ, ਵੀ Sindh ਨਦੀ 'ਤੇ ਦੇ ਜੋ ਆਲੇ ਦੁਆਲੇ ਜਿੰਨੇ ਵੀ ਲੋਕ ਰਹਿੰਦੇ ਹੈ ਉਹਨਾਂ ਦੇ ਕੀ ਉਹਨਾਂ ਦੀਆਂ ਭੇਸ਼ ਭੂਸ਼ਾ, ਉਹਨਾਂ ਦੇ ਕਿਆ ਕੱਪੜੇ, ਕਿਆ ਉਹਨਾਂ ਦਾ ਲਿਬਾਸ ਹੈ, ਉਹਦੇ ਬਾਰੇ ਹੈ। ਉਹ ਵੀ ਕਾਫੀ ਵਧੀਆ ਮੈਂ ਉਹ ਤਿਆਰ ਕਰ ਰਿਹਾ, ਉਹਨੂੰ ਟਾਈਮ ਲੱਗ ਰਿਹਾ ਹੈ। ਵੀ ਮੈਂ ਫਿਰ ਕੁਛ ਇਹੀ ਵੀਡੀਓ ਮੈਂ ਬਣਾਉਣੀ ਸੌਖੀ ਸਮਝੀ, ਮੈਂ ਕਿਹਾ ਜੀ ਇਹ ਬਣਾ ਦੇਣੀ ਸੌਖੀ ਬਣ ਜਾਣੀ। ਉਹਨੂੰ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਰਿਹਾ, ਮੈਂ ਸੰ ਐਤਵਾਰ ਵਾਲੇ ਦਿਨ ਉੱਤੇ ਟਾਈਮ ਲਾਊਂਗਾ ਅਤੇ ਉਹ ਵੀਡੀਓ ਕਾਫੀ ਇੰਟਰਸਟਿੰਗ ਹੋਏਗੀ। ਉਹ Sindh ਸੂਬੇ ਤੋਂ ਲੈ ਕੇ ਉੱਪਰ ਕਸ਼ਮੀਰ ਤੱਕ ਹੈ ਅਤੇ ਉਹਦੇ ਬਾਰੇ ਮੈਂ ਪੂਰਾ ਕਲੀਅਰਲੀ ਉਹਦੇ 'ਚ ਦੱਸਿਆ ਹੈ ਵੀ ਇੱਕ ਫੋਟੋਆਂ ਵਗੈਰਾ ਲਗਾ ਕੇ ਇੱਕ ਵਧੀਆ ਜਿਹੇ ਤਰੀਕੇ ਨਾਲ ਬਣਾਊਂਗਾ ਉਹ, ਅਤੇ ਉਹ Sindh ਨਦੀ 'ਤੇ ਹੀ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਅਤੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਅਤੇ ਹੋਰ ਜੇ ਚੰਗੀ ਲੱਗੀ ਹੈ ਤਾਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।